ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਕੁਝ ਕਿਸਾਨ ਵੀਰਾਂ ਦੇ ਸਵਾਲ ਜਿਹੜੇ ਹੁਣ ਖਾਸ ਤੌਰ 'ਤੇ ਆ ਰਹੇ, ਕਿਉਂਕਿ ਕਣਕ ਦੀ ਫਸਲ ਨਸਾਰੇ ਦੇ ਨੇੜੇ ਜਾ ਰਹੀ ਹੈ, ਤਾਂ ਉਹਦੀ ਬਾਬਤ ਕਿ ਉੱਲੀ ਨਾਸ਼ਕ ਅਸੀਂ ਕਿਹੜਾ ਕਰ ਸਕਦੇ ਹਾਂ, ਕਿਹੜਾ ਵਧੀਆ, ਜਾਂ ਅਸੀਂ ਨਸਾਰੇ ਤੋਂ ਬਾਅਦ ਕਰੀਏ ਜਾਂ ਪਹਿਲਾਂ ਕਰੀਏ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਬਟਨ ਦੱਬ ਲਓ। ਜੇ ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਹੋ। ਸੋ ਕਿਸਾਨ ਵੀਰੋ, ਜਿਹੜੇ ਉੱਲੀ ਨਾਸ਼ਕ ਨੇ, ਜਿਵੇਂ ਉੱਲੀ ਰੋਗਾਂ ਤੋਂ ਬਚਾਉਣ ਵਾਸਤੇ ਖਾਸ ਤੌਰ 'ਤੇ ਜਿਵੇਂ ਝੰਡਾ ਪੱਤਾ ਜਦੋਂ ਨਿਕਲਦਾ ਨਸਾਰੇ ਟਾਈਮ, ਝੰਡੇ ਪੱਤੇ ਨੇ ਜਿਹੜਾ ਸਭ ਤੋਂ ਵੱਧ ਕੰਮ ਕਰਨਾ ਹੁੰਦਾ ਜਦੋਂ ਸਿੱਟਾ ਨਿਕਲਦਾ। ਝੰਡੇ ਪੱਤੇ ਦੇ ਨਾਲ ਫਿਰ ਜਦੋਂ ਸਿੱਟਾ ਪੂਰਾ ਬਾਹਰ ਆ ਜਾਂਦਾ ਤਾਂ ਫਿਰ ਸਿੱਟਾ ਜਿਹੜਾ ਹੈਗਾ ਅਤੇ ਝੰਡਾ ਪੱਤਾ ਉਹ ਥੱਲੇ ਵਾਲੇ ਸਾਰੇ ਪੱਤਿਆਂ ਤੋਂ ਜ਼ਿਆਦਾ ਕੰਮ ਕਰਦੇ ਨੇ ਭੋਜਨ ਬਣਾਉਣ ਵਾਸਤੇ। ਮੌਜੂਦਾ ਜਿਹੜੇ ਹੈਗੇ ਆ ਰਿਕੁਆਇਰਮੈਂਟ ਹੁੰਦੀ ਹੈ, ਜ਼ਰੂਰਤ ਹੁੰਦੀ ਹੈ ਭੋਜਨ ਦੀ ਬੂਟੇ ਦੀ, ਬਾਕੀ ਤਾਂ ਜਿਹੜਾ ਹੈਗਾ ਸਟੋਰਡ ਮਟੀਰੀਅਲ ਦਾਣੇ ਵੱਲ ਨੂੰ ਜਾਣਾ ਹੁੰਦਾ। ਤਾਂ ਉਹ ਲੰਬਾ ਸਮਾਂ ਜਿਹੜਾ ਹੈਗਾ ਪੱਕਣ ਤੱਕ ਜਿੰਨਾ ਵਧੀਆ ਤਰੀਕੇ ਨਾਲ ਹਰੇਵਾਈ ਬਣੀ ਰਹਿੰਦੀ ਹੈ, ਜੇ ਫੰਗਸ ਕੰਪਲੈਕਸ ਤੋਂ ਝੰਡਾ ਪੱਤਾ ਬਚਿਆ ਰਹਿੰਦਾ ਤਾਂ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਚੰਗਾ ਦਾਣਾ ਬਣਦਾ ਅਤੇ ਝਾੜ ਚੰਗਾ ਰਹਿ ਸਕਦਾ। ਉੱਲੀ ਰੋਗਾਂ 'ਚ ਜੇ ਆਪਾਂ ਗੱਲ ਕਰੀਏ ਕਣਕ ਦੀ ਫਸਲ ਦੇ ਵਿੱਚ, ਜਿਵੇਂ ਪੀਲੀ ਕੁੰਗੀ, ਕਰਨਾਲ ਬੰਟ, ਚਿੱਟੋਂ ਦਾ ਰੋਗ ਜਾਂ ਪੱਤਿਆਂ ਦੀ ਕਾਂਗਿਆਰੀ ਜਾਂ ਸਕੈਬ ਰੋਗ, ਜਿਹੜਾ ਸਿੱਟਿਆਂ ਦਾ ਝੁਲਸ ਰੋਗ ਆਪਾਂ ਕਹਿ ਸਕਦੇ ਹਾਂ, ਜਾਂ ਜਿਹੜਾ ਖਾਸ ਤੌਰ 'ਤੇ ਪ ਜਿਹੜੀ ਪੱਤਿਆਂ ਦੀ ਕਾਂਗਿਆਰੀ ਦੀ ਗੱਲ ਕਰਦੇ ਹਾਂ, ਤਾਂ ਇਹ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ, ਜਾਂ ਜਿਹੜੇ ਜਿਵੇਂ ਜਾਮਣੀ ਹੋਣੀ ਸਿੱਟਿਆਂ ਦੇ ਉੱਤੇ, ਇਹ ਸਮੱਸਿਆ ਕਈ ਵਾਰ ਆ ਜਾਂਦੀ ਹੈ, ਮੌਸਮ ਨਾਲ ਆਉਂਦੀ ਹੈ, ਮੈਂ ਪਹਿਲਾਂ ਵੀ ਤੁਹਾਡੇ ਨਾਲ ਗੱਲ ਕੀਤੀ ਸੀਗੀ। ਤਾਂ ਉੱਲੀ ਰੋਗ ਤੋਂ ਬਚਾਉਣ ਵਾਸਤੇ, ਝੰਡੇ ਪੱਤੇ ਨੂੰ ਰੋਗ ਰਹਿਣ ਰੱਖਣ ਵਾਸਤੇ, ਅਤੇ ਜੇ ਆਪਾਂ ਖਾਸ ਤੌਰ 'ਤੇ ਬੀਜ ਪੈਦਾ ਕਰਨਾ, ਕਰਨਾਲ ਬੰਟ ਰਹਿਤ ਬੀਜ ਪੈਦਾ ਕਰਨਾ, ਤਾਂ ਫਿਰ ਆਪਾਂ ਨੂੰ ਸਿੱਟੇ ਨਿਕਲਣ ਵੇਲੇ ਜਾਂ ਉਦੋਂ ਥੋੜ੍ਹਾ ਜਿਹਾ ਪਹਿਲਾਂ ਸਪਰੇਅ ਕਰਨੀ ਪਊਗੀ ਉੱਲੀ ਨਾਸ਼ਕ ਦੀ। ਇਹ ਤੁਹਾਡਾ ਫੈਸਲਾ ਕਿ ਤੁਸੀਂ ਉੱਲੀ ਨਾਸ਼ਕ ਕਰਨਾ ਜਾਂ ਨਹੀਂ ਕਰਨਾ। ਜੇ ਕਰੋਗੇ ਤਾਂ ਫਸਲ ਦੇ ਵਿੱਚ ਕਿਸੇ ਕਿਸਮ ਦੀ ਇਨਫੈਕਸ਼ਨ ਨਹੀਂ ਹੁੰਦੀ, ਫੰਗਸ ਕੰਪਲੈਕਸ ਨਹੀਂ ਹੁੰਦਾ। ਅਤੇ ਜੇ ਤੁਸੀਂ ਸੋਚਦੇ ਆ ਕਿ ਅਸੀਂ ਮਗਰੋਂ ਕਰਨੀ, ਨਸਾਰੇ ਤੋਂ ਮਗਰੋਂ ਕਰਨੀ ਆ, ਤਾਂ ਉਹ ਤੁਸੀਂ ਪਹਿਲਾਂ ਫੈਸਲਾ ਲੈ ਸਕਦੇ ਕਿ ਆਪਾਂ ਗੋਭ ਦੇ ਸਮੇਂ ਜਾਂ ਨਸਾਰਾ ਹੋਣ ਤੋਂ ਪਹਿਲਾਂ ਪਹਿਲਾਂ ਪਚਾਸੀ ਦਿਨ ਤੱਕ, ਨੱਬੇ ਦਿਨ ਤੱਕ, ਬਾਨਵੇਂ ਦਿਨ ਤੱਕ ਜਿਹੜੀ ਇਹ ਸਪਰੇਅ ਉੱਲੀ ਨਾਸ਼ਕ ਦੀ ਕਰ ਲਈਏ। ਅਤੇ ਬਾਜ਼ਾਰ ਦੇ ਵਿੱਚ ਕਈ ਹੁਣ ਤੁਹਾਨੂੰ ਇੱਕ ਬਾਇਓ ਪੈਸਟੀਸਾਈਡ ਦੇ ਨਾਂ 'ਤੇ ਜਿਹੜੀ ਹੈਗੀ ਆ ਜਾਂ ਸਡੋਮੋਨੋਸ ਵਰਗੇ ਪ੍ਰੋਡਕਟ ਆ, ਉਹ ਵੀ ਤੁਹਾਨੂੰ ਕਈ ਵਾਰ ਹੈਗਾ ਸਪਰੇਅ ਕਰਨ ਵਾਸਤੇ ਕਿਸਾਨ ਵੀਰੋ ਕਿਹਾ ਜਾਂਦਾ। ਜਿਹੜਾ ਸਡੋਮੋਨਾਸ ਹੈ, ਸਿਡੋਮੋਨਾਸ ਕਿਸਾਨ ਵੀਰੋ ਐ ਸੱਚ ਰਿਕਮੈਂਡਡ ਨਹੀਂ ਅਜੇ ਤੱਕ ਪੀ ਆਈ ਯੂ ਲੁਧਿਆਣਾ ਵੱਲੋਂ। ਵੈਸੇ ਵੀ ਜਿਹੜੇ ਇਹ ਪ੍ਰੋਡਕਟ ਨੇ ਬਾਇਓ ਪੈਸਟੀਸਾਈਡ ਵਗੈਰਾ, ਸੋਇਲ ਡਰੈਂਚਿੰਗ, ਸੀਡ ਟਰੀਟਮੈਂਟ ਜਾਂ ਜੜ੍ਹਾਂ ਦੀ ਟਰੀਟਮੈਂਟ ਵਾਸਤੇ ਜ਼ਿਆਦਾ ਵਰਤੇ ਜਾਂਦੇ ਆ। ਜਿਵੇਂ ਟਰਾਈਕੋਡਰਮਾ ਉਹ ਬਾਸਮਤੀ ਦੀਆਂ ਜੜ੍ਹਾਂ ਦੀ ਟਰੀਟਮੈਂਟ ਵਾਸਤੇ ਵਰਤਿਆ ਜਾਂਦਾ। ਤਾਂ ਐ ਸੱਚ ਸਪਰੇਆਂ ਵਾਸਤੇ ਕੋਈ ਰਿਕਮੈਂਡੇਸ਼ਨ ਨਹੀਂ। ਜਿਹੜੇ ਰਿਕਮੈਂਡਡ ਜਿਹੜੇ ਉੱਲੀਨਾਸ਼ਕ ਆ ਉਹ ਤੁਹਾਨੂੰ ਮੈਂ ਦੱਸੂੰਗਾ, ਉਹਨਾਂ 'ਚੋਂ ਜਿਹੜਾ ਤੁਹਾਨੂੰ ਸਸਤਾ ਲੱਗਦਾ, ਜਿਹੜਾ ਤੁਹਾਨੂੰ ਵਧੀਆ ਲੱਗਦਾ, ਤੁਸੀਂ ਕਰ ਸਕਦੇ ਆ। ਪਰ ਕੁਝ ਜਿਹੜੇ ਹੈਗੇ ਜਿਨ੍ਹਾਂ 'ਚ ਇਕੱਲਾ ਟਰਾਈਜ਼ੋਲ ਗਰੁੱਪ ਆ, ਕੁਝ ਕੁ ਦੇ ਵਿੱਚ ਟਰਾਈਜ਼ੋਲ ਪਲੱਸ ਸਟ੍ਰੋਬਿਲੂਰਨ ਗਰੁੱਪ ਹੈ। ਜੇ ਤੁਸੀਂ ਨਿਸਾਰੇ ਤੋਂ ਪਹਿਲਾਂ ਕਰ ਰਹੇ ਹੋ ਜਾਂ ਗੋਭ ਸਮੇਂ ਕਰ ਰਹੇ ਹੋ ਤਾਂ ਫਿਰ ਤੁਸੀਂ ਟਰਾਈਜ਼ੋਲ ਪਲੱਸ ਸਟ੍ਰੋਬਿਲੂਰਨ ਗਰੁੱਪ ਕਰੋ। ਕਈ ਕਿਸਾਨ ਵੀਰ ਪਹਿਲਾਂ ਜਿਹੜਾ ਹੈਗਾ ਕੋਈ ਟੈਬੂਕੋਨਾਜ਼ੋਲ ਜਾਂ ਨਹੀਂ ਕਰਦੇ ਅਤੇ ਬਾਅਦ 'ਚੋਂ ਜਿਹੜੇ ਹੈਗੇ ਆ ਨਟੀਵੋ ਵਗੈਰਾ ਵੀ ਕਰੀ ਜਾਂਦੇ ਹੁੰਦੇ। ਜਦੋਂ ਕਣਕ ਨਿਸਰ ਕੇ ਅਤੇ ਮਿਲਕ ਸਟੇਜ ਤੱਕ ਪਹੁੰਚ ਜਾਂਦੀ ਹੈ, ਉਦੋਂ ਤੱਕ ਤਾਂ ਤੁਸੀਂ ਭਾਵੇਂ ਪ੍ਰੋਪੀਕੋਨਾਜ਼ੋਲ ਵੀ ਕਰ ਸਕਦੇ, ਟੈਬੂਕੋਨਾਜ਼ੋਲ ਇਕੱਲੀ ਕਰ ਸਕਦੇ। ਜੇ ਆਪਾਂ ਦੋ ਕੰਬੀਨੇਸ਼ਨ ਵਰਤਦੇ ਤਾਂ ਗੋਭ ਸਮੇਂ ਹੀ ਤੁਸੀਂ ਜਾਂ ਨਸਾਰੇ ਸਮੇਂ ਤੁਸੀਂ ਉਹ ਕਰ ਸਕਦੇ। ਜਿਨ੍ਹਾਂ ਦੇ ਵਿੱਚ ਜਿਹੜੇ ਰਿਕਮੈਂਡਡ ਨੇ ਖਾਸ ਤੌਰ 'ਤੇ, ਜਿਵੇਂ ਕੈਵੀਏਟ ਪੱਚੀ ਪਰਸੈਂਟ ਡਬਲਿਊ ਜੀ ਹੈ, ਟੈਬੂਕੋਨਾਜ਼ੋਲ ਹੈ ਜਿਹੜਾ ਆਪਾਂ ਪਾਊਡਰ ਫਾਰਮ 'ਚ ਕਹਿ ਲਈਏ, ਦੋ ਸੌ ਗ੍ਰਾਮ ਵੈਟੇਬਲ ਗ੍ਰੈਨੂਲਸ, ਜਾਂ ਨੈਟੀਵੋ ਇੱਕ ਸੌ ਵੀਹ ਗ੍ਰਾਮ ਜੀ 'ਚ ਟਰਾਈਫਲੋਕਸੀਸਟ੍ਰੋਬਿਨ ਪਲੱਸ ਟੈਬੂਕੋਨਾਜ਼ੋਲ, ਦੋ ਦੋ ਟੈਕਨੀਕਲ ਹੁੰਦੇ ਇਹਨਾਂ ਦੇ ਵਿੱਚ, ਨੈਟੀਵੋ ਇੱਕ ਸੌ ਵੀਹ ਗ੍ਰਾਮ ਕਰਨੀ ਆ। ਜਾਂ ਫਿਰ ਇੰਪੈਕਟ ਐਕਸਟਰਾ ਜਿਹਦੇ 'ਚ ਅਜੋਕਸੀਸਟ੍ਰੋਬਿਨ ਪਲੱਸ ਸਾਈਪਰਾਕੋਨਾਜ਼ੋਲ ਹੁੰਦਾ, ਇਹ ਦੋ ਸੌ ਮਿਲੀਲੀਟਰ ਹੈ। ਜਾਂ ਫਿਰ ਓਪੇਰਾ ਅਠਾਰਾਂ ਪੁਆਇੰਟ ਤਿੰਨ ਪਰਸੈਂਟ ਐਸ ਸੀ ਆ, ਪਾਇਰੈਕਲੋਸਟ੍ਰੋਬਿਨ ਪਲੱਸ ਪੋਕਸੀਕੋਨਾਜ਼ੋਲ ਹੁੰਦਾ, ਇਹ ਵੀ ਦੋ ਸੌ ਐਮ ਐਲ ਹੀ। ਜਾਂ ਫਿਰ ਜਿਹੜੀ ਹੈਗੀ ਆ ਕਸਟੋਡੀਆ ਤਿੰਨ ਸੌ ਵੀਹ ਐਸ ਸੀ, ਇਹਦੇ ਵਿੱਚ ਅਜੋਕਸੀਸਟ੍ਰੋਬਿਨ ਪਲੱਸ ਜਿਹੜਾ ਹੈਗਾ ਟੈਬੂਕੋਨਾਜ਼ੋਲ ਹੁੰਦਾ, ਇਹਦੀ ਵਰਤੋਂ ਵੀ ਤੁਸੀਂ ਜਿਹੜੀ ਹੈਗੀ ਹੈ ਦੋ ਸੌ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਨਾਲ ਕਰ ਸਕਦੇ ਆ। ਡੋਜ਼ ਸਹੀ ਵਰਤਣੀ ਹੈ, ਪਾਣੀ ਦੀ ਮਾਤਰਾ ਜਿਹੜੀ ਦੋ ਸੌ ਲੀਟਰ ਪ੍ਰਤੀ ਏਕੜ, ਕਿਉਂਕਿ ਜੇ ਵੱਧ ਪਾਣੀ ਲਾਉਂਗੇ ਤਾਂ ਵੱਧ ਜਿਹੜੀ ਕਵਰੇਜ ਚੰਗੀ ਆਪਾਂ ਨੂੰ ਫਸਲ ਦੇ ਪੱਤੇ ਸਾਰੇ ਕਵਰ ਹੋਣਗੇ ਅਤੇ ਆਪਾਂ ਨੂੰ ਜਿਹੜਾ ਹੈਗਾ ਚੰਗਾ ਨਤੀਜਾ ਮਿਲੂਗਾ। ਜੇ ਘੱਟ ਪਾਣੀ ਲਾਉਂਗੇ, ਚਾਹੇ ਆਪਾਂ ਐਨ ਪੀ ਕੇ ਵੀ ਨਾਲ ਸਪ ਸਪਰੇਅ ਕਰ ਰਹੇ ਹਾਂ, ਜੇ ਆਪਾਂ ਸੌ ਲੀਟਰ ਨਾਲ ਸਾਰ ਲਿਆ ਤਾਂ ਆਪਾਂ ਨੂੰ ਉਹੋ ਜਿਹਾ ਨਤੀਜਾ ਮਿਲੂਗਾ। ਜੇ ਆਪਾਂ ਡੇਢ ਸੌ ਲੀਟਰ ਤੋਂ ਲੈ ਕੇ ਅਤੇ ਦੋ ਸੌ ਲੀਟਰ ਪਾਣੀ ਲਾ ਲਿਆ ਤਾਂ ਫਿਰ ਆਪਾਂ ਨੂੰ ਉਹੋ ਜਿਹਾ ਨਤੀਜਾ ਮਿਲੂਗਾ। ਕਈ ਵਾਰ ਆਪਾਂ ਨੂੰ ਐਂ ਹੁੰਦਾ ਕਿ ਸਪਰੇਅ ਕਰਤੀ, ਚਾਹੇ ਆਪਾਂ ਉਹ ਪਝੱਤਰ ਲੀਟਰ ਜਾਂ ਸੌ ਲੀਟਰ ਨਾਲ ਹੀ ਕਰ ਦਈਏ, ਪਰ ਇਸ ਤਰ੍ਹਾਂ ਨਹੀਂ ਹੁੰਦਾ। ਸਪਰੇਅ ਜਿੰਨੀ ਕਵਰ ਪੂਰੇ ਪੱਤਿਆਂ ਨੂੰ ਕਰੂਗੀ, ਉਨੀ ਵਧੀਆ ਜਿਹੜੀ ਹੈਗੀ ਆ ਉਹਦੇ ਵਿੱਚ ਮੂਵ ਕਰਕੇ, ਚਾਹੇ ਆਪਾਂ ਐਨ ਪੀ ਕੇ ਕਰ ਰਹੇ ਹਾਂ, ਚਾਹੇ ਆਪਾਂ ਇੱਦੋਂ ਪਹਿਲਾਂ ਤੱਤਾਂ ਵਾਲੀਆਂ ਸਪਰੇਆਂ ਕਰਦੇ ਹਾਂ ਜਾਂ ਆਪਾਂ ਉੱਲੀ ਨਾਸ਼ਕ ਕਰ ਰਹੇ ਹਾਂ, ਤਾਂ ਉਨਾ ਹੀ ਵਧੀਆ ਨਤੀਜਾ ਆਪਾਂ ਨੂੰ ਮਿਲੂਗਾ। ਪਾਣੀ ਜਿਹੜਾ ਸਪਰੇਅ ਟੈਕਨੋਲਜੀ 'ਤੇ ਵੀ ਬੜਾ ਡਿਪੈਂਡ ਆ ਸਪਰੇਅ ਕਰਨੀ, ਕਿ ਆਪਾਂ ਪ੍ਰੋਡਕਟ ਲੈ ਲਿਆ, ਉਹਨੂੰ ਸਪਰੇਅ ਆਪਾਂ ਕਿਹੜੇ ਤਰੀਕੇ ਕਰ ਰਹੇ ਹਾਂ। ਕਈ ਵਾਰ ਉਹੀ ਸਪਰੇਅ ਤੋਂ ਕਈ ਕਿਸਾਨ ਵੀਰ ਵਧੀਆ ਫਾਇਦਾ ਲੈ ਰਹੇ ਆ, ਕਈਆਂ ਨੂੰ ਕੋਈ ਫਾਇਦਾ ਨਹੀਂ ਮਿਲਦਾ। ਤਰੀਕਾ ਹੁੰਦਾ ਕਿ ਸਪਰੇਅ ਕਰਨ ਦਾ ਢੰਗ, ਆਪਾਂ ਪਾਣੀ ਆਪਣਾ ਕਿੰਨੀ ਮਾਤਰਾ ਦੇ ਵਿੱਚ ਵਰਤਦੇ ਹਾਂ। ਸੋ ਉੱਲੀਨਾਸ਼ਕ ਤੁਸੀਂ ਫੈਸਲਾ ਕਰਨਾ, ਸਸਤਾ ਅਤੇ ਵਧੀਆ ਤੁਸੀਂ ਪ੍ਰੋਡਕਟ ਲੈ ਕੇ ਕਰ ਸਕਦੇ ਆ। ਜਿਹੜਾ ਫਾਲਤੂ ਦੇ ਪ੍ਰੋਡਕਟ ਕਰਨ ਤੋਂ ਬਚੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਸ਼ੁ।